ਕੋਕੇ ਜਿਸ ਤਰ੍ਹਾਂ ਸਾਡੇ এনवायरमेंट ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਹੈ ਪੋਲੂਸ਼ਨ ਬਹੁਤ ਵੱਧ ਗਈ ਹੈ ਹੀਟਿੰਗ ਬਹੁਤ ਜ਼ਿਆਦਾ ਹੋ ਗਈ ਹੈ ਸੋ ਇਹ ਇੱਕ ਬੜਾ ਅੱਛਾ ਉਪਰਾਲਾ ਔਰ ਆਮ ਲੋਕਾਂ ਨੂੰ ਇਹ ਅਵੇਅਰਨੈਸ ਹੈ ਕਿ ਜਿਹੜੇ ਪੌਦੇ ਨੇ ਸਾਡੇ ਲਈ ਕਿੰਨੀ ਅਮਤ ਰੱਖਦੇ ਨੇ ਔਰ ਜਿਹੜਾ ਵੀ ਕੋਈ ਪੋਲ ਕਰਕੇ ਜਾ ਰਿਹਾ ਉਹਨਾਂ ਨਾਲ ਦੇ ਨਾਲ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਇੱਕੀ ਪੌਦਸ ਦੀ ਜੀ ਅਸੀਂ ਪੋਲਿੰਗ ਵੋਲੰਟੀਅਰਸ ਜਿਹੜੇ ਨੇ ਪੋਲਿੰਗ ਬੂਥ ਤੇ ਲਗਾਉਣੇ ਸੀਗੇ ਔਰ ਉਹਨਾਂ ਦੀ ਜੋੜ ਇਸ ਆਰ ਨਾਟ ਲੈਸ ਦਨ 18 ਸੋ ਇਹ ਸਾਡੇ ਆਪਣੇ ਹੀ ਸਕੂਲ ਦੇ ਬੱਚੇ ਨੇ ਜਿਨ੍ਹਾਂ ਨੇ ਵੋਲੰਟੇਅਰਲੀ ਜਿਹੜੀ ਅੱਗੇ ਆ ਕੇ ਇਹ ਸਬਸਿਸ ਦੇਣ ਦੀ ਯੈਸ ਕੀਤੀ ਸੀ ਔਰ ਇਹ ਬੱਚੇ ਸਾਡੇ ਜਿਹੜੇ ਨੇ ਵੋਲੰਟੇਅਰਲੀ ਸਬਸਿਸ ਦੇ ਰਹੇ ਨੇ ਐਸ ਪੋਲਿੰਗ ਜਿਹੜੇ ਵੋਲੰਟੇਅਰਸ ਇਹ ਇੱਕ ਮੈਸੇਜ ਹੈ ਜੀ ਰੰਗੋਲੀ ਦੇ ਵਿੱਚ ਵੀ ਜੀ ਵਾਤਾਵਰਣ ਹੀ ਦਰਸਾਇਆ ਗਿਆ ਔਰ ਇਹ ਬੱਚੇ ਬੜੇ ਮੋਟੀਵੇਸ਼ਨਲ ਜਿਹੜੀ ਅਪਰੋਚ ਹੈਗੀ ਹੈ ਆਮ ਲੋਕਾਂ ਨੂੰ ਇਹ ਬੱਚੇ ਜਿਹੜੇ ਨੇ ਛੋਟੇ-ਛੋਟੇ ਬੱਚੇ ਵੀ ਇਨਾਂ ਸੀਜ਼ਾਂ ਦੇ ਵਿੱਚ ਮੋਲ ਹੋ ਕੇ ਸਾਡੇ ਇਸ ਵਾਤਾਵਰਨ ਨੂੰ ਸਵਸ਼ ਬਣਾਉਣ ਦੇ ਵਿੱਚ ਹੈਲਪਫ ਨੇ। ਜੀ ਰਿਲੇਸ਼ਨ ਕਮਿਸ਼ਨ ਦੇ ਹਦਾਇਤਾਂ ਮੁਤਾਬਕ ਅਡਿਸਾਵਾ ਲੋਕਾਂ ਦੀ ਤਾਗੀਆ ਸੀਗਾ ਕਿ ਅਫਰਾਗਨ ਅੰਸਵਾਲਾ ਦਾ ਪਟਾਲਾ ਦੇ ਵਿੱਚ ਇੱਕ ਬੂਥ ਸੈਟਅਪ ਕੀਤਾ ਜਾਵੇ ਜਿੱਥੇ ਕੁਝ ਵਾਤਾਵਰਨ ਦੇ ਸਬੰਧ ਵਿੱਚ ਲੋਕਾਂ ਨੂੰ ਅਵੇਅਰਨੈਸ ਕੀਤੀ ਜਾਵੇ ਤੇ ਕੁਝ ਸਹੂਲਤਾਂ ਦਿੱਤੀਆਂ ਜਾਣ। ਤਾਂ ਉਸ ਨੂੰ ਚੀਜ਼ ਨੂੰ ਮੱਦੇਨਜ਼ਰ ਰੱਖਦੇ ਰੱਖਿਆ ਹੋਇਆ ਐਸਡੀਐਮ ਮੈਡਮ ਵੱਲੋਂ ਫੋਰੈਸਟ ਡਿਪਾਰਟਮੈਂਟ ਦੀ ਕੰਡੀਸ਼ਨ ਵਿੱਚ ਟੋਲ ਬੋਰਡ ਦੀ ਤੇ ਡੀਓ ਪਟਾਲਾ ਦੀ ਇੱਕ ਟੀਮ ਬਣਾਈ ਗਈ ਸੀ ਵੀ ਉਹਨਾਂ ਵੱਲੋਂ ਸਾਡੀ ਟੀਮ ਨੂੰ ਉਪਰਾਲੇ ਵੱਲੋਂ ਇੱਕ ਗ੍ਰੀਨ ਹੱਟ ਬਣਾਈ ਗਈ ਹੈ ਜਿੱਥੇ ਲੋਕ ਵੋਟ ਤੇ ਪਾਉਣ ਮਗਰੋਂ ਆਪਣੀ ਇੱਕ ਯਾਦਗਾਰ ਫੋਟੋ ਖਿਚਵਾ ਸਕਣ ਉਸ ਤੋਂ ਉਪਰੰਤ ਇੱਕ ਸਟਾਲ ਸੈੱਟ ਕੀਤੀ ਗਈ ਹੈ ਵੀ ਜਿੱਥੇ ਬਾਗ ਵਿਭਾਗ ਵੱਲੋਂ ਕਿਸੇ ਵੀ ਵੋਟਰ ਨੂੰ ਜਿਹੜਾ ਆਉਂਦਾ ਹੈ ਵਿਲਿੰਗਲੀ ਜਿਹੜਾ ਆਪਣੇ ਵਾਸਤੇ ਕੋਈ ਪੌਦਾ ਲੈ ਜਾਣਾ ਚਾਹੁੰਦਾ ਹੈ ਫਲਦਾਰ ਚਾਹੇ ਚਾਂਦਾਰ ਬੂਟਾ ਲੈਣਾ ਚਾਹੁੰਦਾ ਉਹ ਵੰਡੇ ਜਾ ਰਹੇ ਹਨ ਤਾਂਕਿ ਜੋ ਵੀ ਹੀਟ ਵੇਅਰ ਤੋਂ ਨਾਰਥ ਇੰਡੀਆ ਆਪਣਾ ਜੂਝ ਰਿਹਾ ਹੈ ਉਸ ਨੂੰ ਖਤਮ ਕਰਨ ਵੱਲ ਛੋਟਾ ਜਿਹਾ ਉਪਰਾਲਾ ਸ਼ੁਰੂ ਕੀਤਾ ਜਾ ਸਕਦਾ ਹੈ ਨੇ ਤੁਹਾਨੂੰ ਦੱਸਿਆ ਕਿ ਮੈਂ ਇੱਕ ਯਾਦਗਾਰ ਫੋਟੋ ਕਚਾਨ ਲਈ ਹਟ ਬਣਾਈ ਗਈ ਹੈ ਹਰ ਕਿਸੇ ਨੂੰ ਹੁੰਦਾ ਕਿ ਮੈਂ ਗਿਆ ਸੀਗਾ ਉੱਤੇ ਤਾਂ ਇੱਕ ਯਾਦਗਾਰ ਉਸ ਪਲ ਨੂੰ ਕਿਤੇ ਵੀ ਕਿਸੇ ਮੂਮੈਂਟ ਚ ਕੈਚ ਕਰ ਲਵਾਂ ਪਰ ਕਿਤੇ ਵੀ ਵਾਰ ਜਾਂਦੇ ਹਾਂ ਅੱਜ ਕੱਲ ਆਪਣੀ ਕੋਸ਼ਿਸ਼ ਹੁੰਦੀ ਹੈ ਹਰ ਜਗ੍ਹਾ ਤੇ ਇੱਕ ਫੋਟੋ ਕਚਾਨ ਦੀ ਸੋ ਥੈਟ ਉਹ ਮੈਮਰੀ ਮੇਰੇ ਯਾਦ ਧਿਆਨ ਚ ਰਹੇ ਫਿਰ ਫੋਨ ਚ ਕੈਪਚਰ ਹੋ ਜੇ ਤਾਂ ਉਸੇ ਲਈ ਲੋਕ ਨਾਲ ਦੀ ਨਾਲ ਸਾਡੇ ਕੋਲੇ ਆ ਕੇ ਬੁੱਤ ਫੋਟੋਆਂ ਵਿਚਾਰੇ ਨੇ ਉਸ ਉਪਰੰਤ ਜਿਹੜੇ ਬੰਦੇ ਨੂੰ ਲੱਗਦਾ ਕਿ ਮੈਂ ਘਰੇ ਕਬੂਟਾ ਲਗਾ ਸਕਦਾ ਸਾਡੇ ਕੋਲ ਬੋਟਾ ਵੀ ਲੱਗੇ ਜਾ ਰਹੇ ਜਿਲ੍ਹਾ ਗਰਦਾਸਪੁਰ ਕੀ ਹੈ ਜੀ ਬਿਲਕੁਲ ਹੀ ਲੋਕ ਸਭਾ ਹ ਆ ਆਪਣਾ ਸਿਰਫ ਵਿਧਾਨ ਸਭਾ ਹਾਲ ਦਾ ਬਟਾਲੇ ਵਿੱਚ 96 ਨੰਬਰ ਬੂਥ ਹੈ ਜਿਹੜਾ ਗ੍ਰੀਨ ਬੂਥ ਬਣਾਇਆ ਗਿਆ। ਇਹ تقریبا 3 ਦਿਨ ਤੋਂ ਇਸ ਬੂਥ ਨੂੰ ਸੈਟਅਪ ਕਰਨ ਲਈ ਤਿਆਰੀ ਕਰ ਰਹੇ ਹਾਂ। ਸਕੂਲ ਦੇ 8-10 ਬੱਚੇ ਨੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਯੋਗਦਾਨ ਪਾਇਆ ਜਿਵੇਂ ਕਿ ਤੁਸੀਂ ਮੈਂਸ਼ਨ ਕੀਤਾ ਕਿ ਬੱਚਿਆਂ ਨੇ ਦੋ-ਤਿੰਨ ਜਗ੍ਹਾ ਤੇ ਰੰਗੋਲੀਆਂ ਬਣਾਈਆਂ ਨੇ। ਹੋਰ ਵੀ ਜਿੱਥੇ ਸਾਨੂੰ ਕੋਈ ਡੈਕੋਰੇਸ਼ਨ ਦੀ ਲੋੜ ਸੀ ਜਿਹਨੂੰ ਤੁਸੀਂ ਦੇਖ ਸਕਦੇ ਹੋ ਹੱਟ ਦੇ ਉੱਤੇ ਵੀ ਜਿਹੜੀ ਇਹ ਕਟਿੰਗ ਪੇਪਰ ਕਟਿੰਗ ਨਾਲ ਡੈਕੋਰੇਸ਼ਨ ਕੀਤੀ ਹੈ ਵਿਦਆਊਟ ਪਲਾਸਟਿਕ ਬੱਚਿਆਂ ਨੇ ਪੇਪਰ ਕਟਿੰਗ ਨਾਲ ਡੈਕੋਰੇਸ਼ਨ ਕੀਤੀ ਹੈ। ਇਹ ਵੀ ਸਾਰਾ ਬੱਚਿਆਂ ਦਾ ਹੀ ਉਪਰਾਲਾ ਕੀਤਾ